ਸਬਸਕ੍ਰਾਈਬ ਕਰੋ Divya Punjab T V.
ਕੋਕਾ ਕੋਕਾ, ਹਾਏ ਨੀ ਤੇਰਾ ਕੋਕਾ ਕੋਕਾ, ਬਿੱਲੋ ਨੀ ਤੇਰਾ ਕੋਕਾ ਕੋਕਾ। ਇਹ ਗਾਣਾ ਤਾਂ ਤੁਸੀਂ ਬਹੁਤ ਸੁਣਿਆ ਹੀ ਹੋਵੇਗਾ ਤੇ ਇਹ ਗਾਣੇ ਨੂੰ ਸੁਣ ਕੇ ਤੁਸੀਂ ਗੁਣਗੁਣਾਉਂਦੇ ਵੀ ਹੋਵੋਗੇ, ਪਰ ਇਹੀ ਗਾਣਾ ਦਸਵੀਂ ਅਤੇ ਪਲੱਸ ਟੂ ਦੇ ਪੇਪਰ ਦੇਣ ਵਾਲੇ ਬੱਚੇ ਆਪਣੇ ਪੱਕੇ ਪੇਪਰਾਂ ਦੇ ਵਿੱਚ ਲਿਖ ਕੇ ਆਏ ਨੇ। ਯਕੀਨ ਨਹੀਂ ਆਉਂਦਾ ਤਾਂ ਆਓ ਵੇਖਦੇ ਹਾਂ ਇਸ ਸੰਬੰਧੀ ਇਹ ਖਾਸ ਰਿਪੋਰਟ। ਨਖਰਾ ਫੁੱਲ ਦਿਖਾਵੇ, ਹਾਏ ਨੀ ਤੇਰਾ ਕੋਕਾ ਕੋਕਾ, ਬਿੱਲੋ ਨੀ ਤੇਰਾ ਕੋਕਾ ਕੋਕਾ। ਇਹ ਪੰਜਾਬੀ ਗਾਣਾ ਜੇਕਰ ਤੁਸੀਂ ਕਿਤੇ ਸੁਣਦੇ ਹੋ ਤਾਂ ਤੁਸੀਂ ਵੀ ਇਸ ਗਾਣੇ ਨੂੰ ਗੁਣਗੁਣਾ ਕੇ ਪੂਰਾ ਲੁਤਫ ਉਠਾਉਂਦੇ ਹੋਵੋਗੇ, ਪਰ ਤੁਹਾਡੇ ਲਈ ਇਹ ਹੋਰ ਵੀ ਮਨੋਰੰਜਕ ਅਤੇ ਹੈਰਾਨੀਜਨਕ ਹੋਵੇਗਾ ਕਿ ਜਦੋਂ ਇਹੀ ਗਾਣਾ ਬੋਰਡ ਦੇ ਪੇਪਰਾਂ ਦੇ ਵਿੱਚ ਕਿਸੇ ਵਿਦਿਆਰਥੀ ਦੇ ਆਨਸਰ ਸ਼ੀਟ ਦੇ ਪੰਨਿਆਂ ਦੇ ਉੱਤੇ ਲਿਖਿਆ ਮਿਲੇਗਾ। ਦਰਅਸਲ ਇਹਨਾਂ ਦਿਨਾਂ ਦੇ ਵਿੱਚ ਦਸਵੀਂ ਅਤੇ ਬਾਰ੍ਹਵੀਂ ਦੀ ਪ੍ਰੀਖਿਆ ਦੀਆਂ ਕਾਪੀਆਂ ਜਾਂਚੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਵਿਦਿਆਰਥੀਆਂ ਨੇ ਕੁਝ ਸਵਾਲਾਂ ਦੇ ਜਵਾਬ ਇਹੋ ਜਿਹੇ ਦਿੱਤੇ ਨੇ ਜੋ ਕਿ ਕਾਪੀ ਚੈੱਕ ਕਰਨ ਵਾਲੇ ਟੀਚਰਾਂ ਦੇ ਚਿਹਰੇ ਦੇ ਉੱਤੇ ਹਾਸਾ ਲਿਆ ਰਹੇ ਨੇ। ਹਰਿਆਣਾ ਬੋਰਡ ਦੀ ਪ੍ਰੀਖਿਆ ਦੇ ਬਾਅਦ ਤਿੰਨ ਅਪ੍ਰੈਲ ਤੋਂ ਗੁੜਗਾਉਂ ਦੇ ਚਾਰ ਕੇਂਦਰਾਂ ਦੇ ਵਿੱਚ ਜਮਾਤ ਦਸਵੀਂ ਅਤੇ ਜਮਾਤ ਬਾਰ੍ਹਵੀਂ ਦੀ ਮਾਰਕਿੰਗ ਚੱਲ ਰਹੀ ਹੈ। ਇਸ ਦੇ ਵਿੱਚ ਕੁਝ ਲਾਈਨਾਂ ਇਹੋ ਜਿਹੀਆਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚ ਵਿਦਿਆਰਥੀਆਂ ਨੇ ਸ਼ਾਇਰੀ, ਚੁਟਕਲੇ ਲਿਖੇ ਹੋਏ ਨੇ। ਕਈਆਂ ਨੇ ਤਾਂ ਸਵਾਲਾਂ ਦੇ ਜਵਾਬ ਦੇ ਵਿੱਚ ਪੰਜਾਬੀ ਗਾਣੇ ਤੱਕ ਵੀ ਲਿਖ ਦਿੱਤੇ ਨੇ। ਨਾ ਸਿਰਫ ਇੱਕ ਪ੍ਰਸ਼ਨ ਦੇ ਵਿੱਚ ਬਲਕਿ ਵਿਦਿਆਰਥੀਆਂ ਨੇ ਕਈ ਸਵਾਲਾਂ ਦੇ ਜਵਾਬਾਂ ਦੇ ਵਿੱਚ ਗਾਣੇ ਲਿਖੇ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਸ਼ੁਰੂਆਤ ਦੇ ਉੱਤਰ ਸਹੀ ਤੇ ਉਸ ਤੋਂ ਬਾਅਦ ਲਿਖ ਦਿੱਤਾ ਪੰਜਾਬੀ ਗਾਣਾ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਮਾਸਟਰ ਅਸ਼ੋਕ ਕੁਮਾਰ ਨੇ ਦੱਸਿਆ ਕਿ ਕਾਪੀ ਚੈੱਕ ਕਰਨ ਦੇ ਦੌਰਾਨ ਉਹਨਾਂ ਨੂੰ ਇੱਕ ਐਸੀ ਕਾਪੀ ਹੱਥ ਲੱਗੀ ਜਿਸ ਦੇ ਵਿੱਚ ਵਿਦਿਆਰਥੀ ਨੇ ਚਾਰ ਸਵਾਲਾਂ ਦੇ ਜਵਾਬਾਂ ਦੇ ਵਿੱਚ ਗਾਣੇ ਲਿਖੇ ਹੋਏ ਸਨ। ਜੀ ਹਾਂ, ਇਹਨਾਂ ਦੇ ਵਿੱਚ ਪੰਜ ਨੰਬਰ ਦਾ ਪ੍ਰਸ਼ਨ ਅਤੇ ਤਿੰਨ ਤੋਂ ਦੋ ਪ੍ਰਸ਼ਨ ਦੋ ਦੋ ਦੇ ਨੰਬਰਾਂ ਦੇ ਸਨ। ਪੰਜ ਦੇ ਵਿੱਚੋਂ ਛੇ ਪ੍ਰਸ਼ਨਾਂ ਦੇ ਉੱਤਰ ਬਹੁਤ ਵਧੀਆ ਤਰੀਕੇ ਦੇ ਨਾਲ ਦਿੱਤੇ ਗਏ ਸਨ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਪੂਰੇ ਨੰਬਰ ਵੀ ਦਿੱਤੇ ਗਏ ਸਨ। ਪਰ ਇਸ ਤਰ੍ਹਾਂ ਦੇ ਗਾਣੇ ਲਿਖਣ ਤੋਂ ਬਾਅਦ ਉਹਨਾਂ ਦੀ ਸੰਖਿਆ ਦੇ ਵਿੱਚ ਘਾਟਾ ਕਰ ਦਿੱਤਾ ਗਿਆ। ਉਸੇ ਤਰ੍ਹਾਂ ਹੀ ਇੱਕ ਵਿਦਿਆਰਥੀ ਨੇ ਸਮਾਜਿਕ ਦੇ ਪੇਪਰ ਦੇ ਵਿੱਚ ਪ੍ਰਸ਼ਨ ਦਾ ਉੱਤਰ ਦਿੱਤਾ ਹੈ। ਇਸ ਪੇਪਰ ਦੇ ਵਿੱਚ ਬੱਚਾ ਸ਼ੁਰੂਆਤ ਦੇ ਵਿੱਚ ਸਵਾਲ ਦਾ ਵਧੀਆ ਤਰੀਕੇ ਦੇ ਨਾਲ ਜਵਾਬ ਦਿੰਦਾ ਹੈ, ਪਰ ਅੰਤ ਦੇ ਵਿੱਚ ਸ਼ਾਇਰੀ ਲਿਖ ਦਿੱਤੀ ਹੈ। ਨਿਊਜ਼ ਡੈਸਕ ਤੋਂ ਸਾਹਿਲ ਮਹਿਤਾ ਦੇ ਨਾਲ bureau report, Divya Punjab T V.